ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ 6 ਦਿਨ ਹੋ ਗਏ ਆ ਕਾਸ਼ਵੀ ਨੂੰ hospital ਦੇ ਵਿੱਚ ਐਡਮਿਟ। ਇੱਕ ਰਿਪੋਰਟ ਆਣੀ ਆ, ਉਸ ਤੋਂ ਬਾਅਦ ਉਹ ਕਹਿ ਰਹੇ ਆ ਕਿ ਤੁਹਾਨੂੰ ਆਪਾਂ ਡਿਸਚਾਰਜ ਕਰਨਾ ਵਾ, ਨਹੀਂ ਤੇ ਕਿਉਂਕਿ ਸੈਕਿੰਡ ਟਾਈਮ ਇਹ ਐਡਮਿਟ ਹੋ ਗਈ ਆ ਤੇ ਉਹ ਥੋੜਾ ਰਿਸਕ ਹੁੰਦਾ ਵਾ। ਤੇ ਵੇਟ ਆਪਾਂ ਕਰ ਰਹੇ ਆ ਬਸ ਉਸ ਰਿਪੋਰਟ ਦਾ। ਸੀਰੀਅਸਲੀ, hospital ਦੇ ਵਿੱਚ ਰਹਿਣਾ, hospital ਜਿੰਨਾ ਮਰਜ਼ੀ ਵਧੀਆ ਹੋਵੇ, ਜਿੰਨਾ ਮਰਜ਼ੀ ਵੱਡਾ ਹੋਵੇ, ਬਟ ਜੋ ਸਾਨੂੰ ਕੰਫਰਟ ਘਰ ਦੇ ਵਿੱਚ ਮਿਲਦਾ, ਜੋ ਆਪਦੇ ਰੂਮ 'ਚ ਮਿਲਦਾ, ਉਹ ਇੱਕ hospital ਦੇ ਵਿੱਚ ਨਹੀਂ ਮਿਲ ਸਕਦਾ। ਤੁਸੀਂ ਵੇਖ ਸਕਦੇ ਜੇ ਕਾਸ਼ਵੀ ਮੈਡਮ ਇੱਧਰ, ਮੈਂ ਕਾਸ਼ਵੀ ਕੋਲ ਲੈ ਕੇ ਚੱਲੀ ਆ। ਇਹ ਵਿਚਾਰੀ ਪੂਰੀ ਫੈਡ ਅਪ ਹੋ ਚੁੱਕੀ ਆ ਹੁਣ। ਕਾਸ਼ਵੀ, ਘਰ ਜਾਣਾ ਹੈ। ਤੇ ਇਹਨੂੰ ਹਜੇ ਆ ਡ੍ਰਿਪ ਲੱਗ ਰਹੀ ਆ। ਕਾਸ਼ਵੀ।
ਯੈਸ।
घर जाना है?
हाँ, चलो।
चलें?
चलो।
चलें घर?
चलो।
कल डॉक्टर आएंगे, उनको बोलेंगे अभी हमें घर जाना है, प्लीज।
बहुत हो गया है। गाइस, मान लो जितना भी बड़ा hospital है या इससे बड़ा है, पर hospital में रहना बहुत मुश्किल है।
बच्चों के लिए तो बहुत ही।
हाँ, बड़ों के लिए तो सिंपल ही है।
बड़ों के लिए भी मुश्किल ही है।
हाँ।
ਤੇ
नहीं, सुनो ना, अगर कोई बच्चा अकेले रह लेता है, इसका ओके, पर मुश्किल हो जाता है।
अच्छा।
तो जब कोई डॉक्टर आ गया, अगर उसको कुछ भूल गया, पर माँ बाप को याद रहा, फिर कैसे एडजस्ट करेगा बच्चा?
ਸਹੀ ਬਾਤ। ਗੱਲਾਂ ਜਿੰਨੀਆਂ ਮਰਜ਼ੀ ਕਰਾ ਲੈ ਇਹਦੇ ਕੋਲ। ਮਾਨ ਸਾਹਿਬ ਗਏ ਆ ਚਾਹ ਲਿਆਉਣ ਵਾਸਤੇ। ਟਾਈਮ ਹੋ ਗਿਆ ਵਾ।
6:30 बज गए।
6:30 ਨਹੀਂ ਵੱਜੇ।
8।
ਟਾਈਮ 10 ਵੱਜ ਗਏ ਆ ਜੀ।
8:30।
ਨਾ ਰੱਖੋ। 10 ਵੱਜ ਗਏ ਆ। ਤੇ ਬਸ ਇਹ ਡ੍ਰਿਪ ਖਤਮ ਹੁੰਦੀ ਆ, ਫਿਰ ਕਾਸ਼ਵੀ ਵੀ ਸੋਏਗੀ। ਨੀਂਦ ਮੈਨੂੰ ਹੋ ਗਿਆ, ਕਿਉਂਕਿ ਰਾਤੀ ਕਾਸ਼ਵੀ ਸਾਰੀ ਰਾਤ ਸੁੱਤੀ ਨਹੀਂ, ਖਾਂਸੀ ਕਰਦੀ ਰਹੀ ਆ।
सो गया था।
ਨਹੀਂ, ਲੇਟ ਸੋਇਆ ਥਾ ਨਾ। ਤੇ ਚਲੋ ਜੀ, ਜਦੋਂ ਆਂਦੇ ਆ ਫਿਰ ਆਪਾਂ ਚਾਹ ਚੁ ਪੀਂਦੇ ਆ।
आपके सोने के बाद सोया।
ਚਾਹ ਪੀਣ ਤੋਂ ਬਾਅਦ ਵੇਖਦੇ ਆ। ਡ੍ਰਿਪ ਖਤਮ ਹੋਣ ਤੱਕ ਤੇ ਜਾਗਣਾ ਹੀ ਪੈਣਾ ਨਾ। ਮੈਨੂੰ ਇਹ ਹੁੰਦਾ ਵਾ ਕਿ ਕਾਸ਼ਵੀ ਆਪਣੀ ਡ੍ਰਿਪ ਹਿਲਾ ਨਾ ਲਵੇ, ਬੱਚਾ ਵਾ ਤੇ ਡ੍ਰਿਪ ਹਿਲ ਜਾਂਦੀ ਆ, ਹੱਥ ਵਗੈਰਾ, ਫਿਰ ਬਲੱਡ ਆਉਣ ਲੱਗ ਪੈਂਦਾ। ਸੋ ਇਹ ਚੀਜ਼ਾਂ ਦਾ ਬੜਾ ਧਿਆਨ ਰੱਖਣਾ ਪੈਂਦਾ। ਬਾਕੀ ਮੈਂ ਫੇਰ ਕਹਿ ਰਹੀ ਹਾਂ, ਵਾਇਰਲ ਬਹੁਤ ਜ਼ਿਆਦਾ ਫੈਲ ਰਿਹਾ ਵਾ। ਆਪਣੇ ਬੱਚਿਆਂ ਨੂੰ ਜਿੰਨਾ ਤੋਂ ਜ਼ਿਆਦਾ ਤੋਂ ਜ਼ਿਆਦਾ ਬਚਾ ਕੇ ਰੱਖੋ, ਬੱਚਿਆਂ ਨੂੰ ਕਵਰ ਕਰਕੇ ਰੱਖੋ। ਡਾਕਟਰ ਵੀ ਕਹਿ ਰਹੇ ਸੀਗੇ ਖਾਂਸੀ ਵੀ ਵਾਇਰਲ ਫੈਲ ਰਿਹਾ ਵਾ, ਬਟ ਡਾਕਟਰਸ ਖਾਂਸੀ ਦੀ ਮੈਡੀਸਨ, ਕਫ ਸਿਰਪ ਨਹੀਂ ਦੇ ਰਹੇ, ਕਿਉਂਕਿ ਤੁਸੀਂ ਨਿਊਜ਼ ਸੁਣੀ ਹੋਣੀ ਆ ਪਿੱਛੇ ਜੇ ਆ ਰਹੀ ਆ ਕਿ ਬੱਚਿਆਂ ਦੇ ਬਹੁਤ ਸਾਈਡ ਇਫੈਕਟ ਹੋ ਰਹੇ ਆ ਕਫ ਸਿਰਪ ਦੇ। ਉਹ ਕਾਫੀ ਬੱਚੇ ਹਨਾ, ਉਹ ਪੀਣ ਦੇ ਨਾਲ ਉਹਨਾਂ ਦੀ ਪ੍ਰੋਬਲਮਸ ਹੋ ਗਈਆਂ ਵਾ, ਤੇ ਡਾਕਟਰ ਕਫ ਸਿਰਪ ਤੋਂ ਵੀ ਮਨਾ ਕਰਨ ਦੇ ਆ ਕਿ ਤੁਸੀਂ ਨਾ ਦਿਓ ਇਹਨੂੰ, ਬਿਲਕੁਲ ਹਲਕੀ ਜਿਹੀ ਦਿੱਤੀ ਆ, ਉਹ ਵੀ 3 ml ਦੇਣੀ ਬਸ, ਉਸ ਤੋਂ ਜ਼ਿਆਦਾ ਨਹੀਂ ਦੇਣੀ। ਬਟ ਉਹ ਕਹਿ ਰਹੇ ਆ ਕਿ ਇਹ ਕੋਈ ਗੱਲ ਨਹੀਂ ਹੈ, ਤੁਸੀਂ ਦਵਾਈ ਜਿੰਨਾ ਅਵੋਇਡ ਹੋ ਸਕਦਾ ਓਨੀ ਕਰੋ ਕਫ ਦੀ ਦਵਾਈ, ਕਿਉਂਕਿ ਇਹ ਵਧੀਆ ਨਹੀਂ ਆ ਬਾਡੀ ਵਾਸਤੇ।
मैं सेकंड मेरे पास दोनों। गाइस, तब मैं भी hospital में एडमिट था। मैंने भी एक वीडियो बनाई थी 202 में, अपने बच्चों को बचा के रखना। पिछली बार आपने वो वीडियो तो देखी होगी। ये अब फिर से खांसी का वायरल चल रहा है, अपने बच्चों को बचा के रखो, उनको बाहर ना जाने दो। मैं रात को बाहर गया था, इसी वजह से मुझे फीवर हुआ है।
<laughs> ਬਸ ਸਹੀ ਹੈ।
ऐसा ही तो है।
ਚਲੋ ਜੀ, ਬਾਕੀ ਜਦੋਂ ਆਂਦੇ ਆ ਫਿਰ ਆਪਾਂ ਚਾਹ ਪੀਂਦੇ ਆ। ਕਾਸ਼ਵੀ, ਇੱਕ ਐਰੋਪਲੇਨ ਲੈ ਜਾਈਏ ਇੱਥੋਂ।
दिखाओ, ले जाओ, इधर दिखाओ। Thanks for watching, bye.
ਤੇ ਵੀਡੀਓ ਵਿੱਚ ਪਾਉਜ਼ ਹੋ ਗਈ, ਮੈਨੂੰ ਪਤਾ ਨਹੀਂ ਲੱਗਾ। ਮੈਂ ਕਹਿ ਰਹੀ ਸੀਗੀ ਕਿ hospital ਦੇ ਵਿੱਚ ਰਹਿ ਕੇ, ਹਾਂ, ਤੁਸੀਂ ਮੇਰਾ ਫੇਸ ਵੇਖ ਸਕਦੇ ਜੇ, ਕਿੰਨੇ ਜ਼ਿਆਦਾ ਮੇਰੇ ਫੇਸ ਖਰਾਬ ਹੋ ਗਿਆ, ਵਾਈਟ ਦਾਣੇ, ਕਿੰਨੇ ਪਿੰਪਲਸ ਹੋ ਗਏ ਨੇ ਫੇਸ ਦੇ ਉੱਤੇ। ਪਤਾ ਨਹੀਂ ਇੱਥੋਂ ਦਾ ਪਾਣੀ ਦਾ ਕੀ ਦਿੱਕਤ ਆ, ਆਹ ਸਾਰੀ ਰੈਡਨੈਸ ਹੋਈ ਪਈ ਆ। ਓ ਮਾਈ ਗੌਡ, ਆਹ ਵੇਖੋ। ਤੇ ਫੇਸ ਨਾ ਸਹੀ ਹੋਵੇ, ਮੂਡ ਸਾਰਾ ਖਰਾਬ ਹੋ ਜਾਂਦਾ। ਬਸ ਹੁਣ ਆਪਾਂ ਘਰ ਚੱਲੀਏ ਤੇ ਆਪਣਾ ਫੇਸ ਸਹੀ ਕਰੀਏ। ਉਦੋਂ ਤੱਕ ਆਪਾਂ ਹੁਣ ਚਾਹ ਦੀ ਵੇਟ ਕਰਦੇ ਹਾਂ।
गाइस, मैं इंजेक्शन जब मैं फर्स्ट टाइम हुआ था ना, तो मुझे नहीं पता था।
ਬਸ ਇਵੇਂ। ਲੋ ਜੀ, ਫਾਈਨਲੀ ਕਾਸ਼ਵੀ ਦੇ ਹੈਂਡ ਫ੍ਰੀ ਹੋ ਗਏ ਆ। ਅੱਜ ਸਾਨੂੰ ਛੁੱਟੀ ਮਿਲ ਗਈ ਆ। ਅੱਜ ਸੱਤਵਾਂ ਦਿਨ ਆ। ਅੱਜ ਆਪਾਂ ਚੱਲੇ ਆ ਜੀ ਘਰ ਫਾਈਨਲੀ। ਜੋ ਰਿਲੀਫ ਘਰ ਆ ਨਾ, ਇੱਥੇ ਨਹੀਂ ਆ। ਇੱਥੇ ਸੀਰੀਅਸਲੀ ਨੀਂਦ ਬਿਲਕੁਲ ਨਹੀਂ ਆਂਦੀ। ਮੇਰਾ ਫੇਸ ਇੰਨਾ ਥਕਾਨ ਤੇ ਉੱਤੋਂ ਮੇਰਾ ਸਾਰਾ ਫੇਸ ਖਰਾਬ ਹੋ ਚੁੱਕਾ।
ਤੇ ਚਲੋ ਜੀ, ਬਾਕੀ ਹੁਣ ਆਪਾਂ ਫਾਈਨਲੀ ਘਰ ਪਹੁੰਚ ਜਾਣਾ, ਘਰ ਚੱਲੇ ਆ। ਉਸ ਤੋਂ ਬਾਅਦ ਆਪਾਂ ਦੁਬਾਰਾ ਤੋਂ ਸ਼ੂਟ ਸਟਾਰਟ ਕਰਾਂਗੇ। ਸ਼ੂਟ ਜਿਹੜਾ ਸਾਡੀ ਸੀਰੀਜ਼ ਚੱਲਣ ਦੀ ਆ, ਜਿਹੜੀ ਪੈਂਡਿੰਗ ਸੀਗੀ, ਉਹ ਦੁਬਾਰਾ ਆਪਾਂ ਕਰਾਂਗੇ।
यस। नींद आ रही है अम्मा को, है ना?
ਇੱਥੇ ਬੜੀ ਪ੍ਰੋਬਲਮ, ਇੱਥੇ ਨਾ ਰਾਤ ਨੂੰ ਐਕਸਰੇ ਮਸ਼ੀਨ ਕਦੀ ਲੈ ਕੇ ਜਾਂਦੇ, ਇੰਨੀ ਆਵਾਜ਼ ਆਉਂਦੀ ਨਾ ਰਾਤ ਨੂੰ ਤੇ ਨੀਂਦ ਸਾਰੀ ਡਿਸਟਰਬ
एक्सरे मशीन।
ਡਿਸਟਰਬ ਹੋ ਜਾਂਦੀ ਆ, ਇਸ ਕਰਕੇ
मैं तो पूरी नींद में था।
ਬੜਾ ਔਖਾ ਵਾ। ਬਾਕੀ ਸ਼ੁਕਰ ਆ ਚੱਲੇ ਆ, ਰੱਬ ਇਹੋ ਜਿਹਾ ਹਨਾ ਸਾਰਿਆਂ ਨੂੰ ਤੰਦਰੁਸਤ ਰੱਖੇ, ਬਾਰ-ਬਾਰ hospital ਦੇ ਚੱਕਰ ਕਿਸੇ ਦੇ ਵੀ ਨਾ ਲੱਗਣ। ਆਪਾਂ ਤੇ ਮਹੀਨੇ 'ਚ ਦੋ ਵਾਰੀ ਆ ਗਏ ਆ। ਤੇ ਮੇਰਾ ਫੇਸ ਸਾਰਾ ਮੇਰਾ, ਮੈਂ ਆਪਣੀ ਵੀ ਮੈਡੀਸਨ ਲਿਆਉਣਾ ਭੁੱਲ ਗਈ ਸੀਗੀ, ਉਹ ਵੀ ਹੁਣ ਦੁਬਾਰਾ ਆਪਣੀ ਮੈਡੀਸਨ ਸਟਾਰਟ ਕਰਾਂਗੀ ਜਿਹੜੀ ਮੇਰੀ ਚੱਲਦੀ ਆ। ਉਹਦੇ ਕਰਕੇ ਮੇਰਾ ਫੇਸ 'ਤੇ ਸਵੈਲਿੰਗ ਹੋ ਗਈ ਆ ਮੇਰੇ ਨੈਕ ਦੇ ਥੱਲੇ ਆ ਸਾਰੀ।
स्वेलिंग।
ਡਬਲ ਚਿੰਨ ਹੋ ਰਹੀ ਹੈ ਨਾ, ਉਹ ਮੈਡੀਸਨ ਘਰ ਪੇ ਰਹਿ ਗਈ ਹੈ ਮੈਡੀਸਨ ਮੇਰੀ, ਤੇ ਉਹ ਹੁਣ ਦੁਬਾਰਾ ਤੋਂ ਮੈਂ ਸਟਾਰਟ ਕਰਾਂਗੀ।
डबल। तो इसलिए आपके
ਚਲੋ ਜੀ।
Thanks for watching, bye. ये तुम सोच रहे होगे ये फिर से लगा है, पर ये नहीं लगा, ये ब्लड रोकने के लिए लगा।
ਵਲੌਗਿੰਗ ਚੱਲ ਰਹੀ ਹੈ।